sarpanch ਦੇ ਕਤਲ ਤੋਂ ਬਾਅਦ ਬਲਤੇਜ ਪੰਨੂ ਆਮ ਆਦਮੀ ਪਾਰਟੀ ਨੇ ਹੁਣ ਚੁੱਪੀ ਤੋੜਦੇ ਹੋਏ ਉਹਨਾਂ ਲੋਕਾਂ ਨੂੰ ਠੋਕਵਾਂ ਜਵਾਬ ਦਿੱਤਾ ਹੈ ਜੋ ਆਮ ਆਦਮੀ ਪਾਰਟੀ ਨੂੰ ਮਾੜਾ ਬੋਲ ਰਹੇ ਹਨ। ਜੀ ਹਾਂ, ਉਹਨਾਂ ਨੇ ਹਾਲ ਹੀ ਦੇ ਦਿਨ ਵਿੱਚ ਆ ਪੋਸਟ ਪਾਈ ਸੀ ਕਿ ਕਾਂ ਹੀ ਇੱਕ ਅਜਿਹਾ ਪੰਛੀ ਹੈ ਜਿਹੜਾ ਬਾਜ ਦੇ ਚੁੰਝ ਮਾਰਨ ਦੀ ਕੋਸ਼ਿਸ਼ ਕਰਦਾ ਹੈ। ਕਾਂ ਬਾਜ ਦੀ ਪਿੱਠ ਤੇ ਬੈਠ ਕੇ ਬਾਜ ਦੀ ਗਰਦਨ ਤੇ ਚੁੰਝ ਮਾਰਦਾ, ਪਰ ਬਾਜ ਕਾਂ ਨਾਲ ਲੜਨ ਵਿੱਚ ਸਮਾਂ ਬਰਬਾਦ ਨਹੀਂ ਕਰਦਾ। ਉਹ ਆਪਣੇ ਖੰਭ ਖੋਲ੍ਹਦਾ ਹੈ ਤੇ ਅਸਮਾਨ ਵਿੱਚ ਉੱਚਾ ਉੱਡਦਾ ਹੈ। ਬਾਜ ਇੰਨੀ ਉਚਾਈ ਤੇ ਪੁੱਜ ਜਾਂਦਾ ਹੈ ਜਿੱਥੇ ਸਾਹ ਲੈਣਾ ਮੁਸ਼ਕਲ ਹੋ ਜਾਂਦਾ ਹੈ ਤੇ ਕਾਂ ਥੱਲੇ ਡਿੱਗ ਪੈਂਦਾ ਹੈ। ਇਸ ਲਈ ਕਾਵਾਂ ਦੀ ਕਾਂ ਕਾਂ ਕਾਵਾਂ ਰੋਲੀ ਦੀ ਬਹੁਤੀ ਪਰਵਾਹ ਨਾ ਕਰੋ, ਬਲਕਿ ਆਪਣੀਆਂ ਉੱਚੀਆਂ ਉਡਾਨਾਂ ਲਈ ਮਿਹਨਤ ਕਰਦੇ ਰਹੋ। ਤਾਂ ਕਮੈਂਟਾਂ ਵਿੱਚ ਲੋਕਾਂ ਨੇ ਕਾਫੀ ਮਾੜਾ ਬੋਲਿਆ ਸੀ, ਕਹਿ ਰਹੇ ਸੀ ਕਿ sarpanch ਦੇ ਕਤਲ ਤੋਂ ਬਾਅਦ ਆਹ ਚੰਗਾ ਇਹੋ ਜਿਹੀਆਂ ਪੋਸਟਾਂ ਪਾ ਰਿਹਾ ਹੈ। ਇਸ ਤਰ੍ਹਾਂ ਦੇ ਨਾਲ ਬਹੁਤ ਮਾੜਾ ਬੋਲ ਰਹੇ ਸਨ। ਤੇ ਕੱਲ੍ਹ ਜਿਹੜਾ ਸਿੱਧੂ ਮੂਸੇਵਾਲੇ ਦੇ ਬਾਪੂ ਨੇ ਵੀ ਉੱਥੇ ਜਾ ਕੇ sarpanch ਦੇ ਰੋਸ ਧਰਨੇ ਵਿੱਚ ਸਰਕਾਰਾਂ ਉੱਤੇ ਇਲਜ਼ਾਮ ਲਗਾਏ ਸਨ, ਕਿਹਾ ਹੈ ਜੀ ਇਹਨਾਂ ਨੇ ਹੀ ਮੇਰੇ ਪੁੱਤ ਦੀ ਇਸ ਬੰਦੇ ਨੇ ਹੀ ਸਿਕਿਉਰਿਟੀ ਲੀਕ ਕੀਤੀ ਸੀ, ਤਾਂ ਹੀ ਮੇਰੇ ਪੁੱਤ ਨਾਲ ਇਹ ਘਟਨਾ ਵਾਪਰੀ ਤੇ ਹੁਣ ਇਹਨਾਂ ਨੇ sarpanch ਦਾ ਵੀ ਅਸਲਾ ਖੋਹ ਲਿਆ ਸੀ, ਤਾਂ ਹੀ ਇਸ ਤਰ੍ਹਾਂ ਦੇ ਨਾਲ ਹੋਇਆ। ਤੇ ਲਾਭ ਸਿੰਘ ਉਗੋਕੇ ਤੇ ਜਿਹੜੇ ਇਲਜ਼ਾਮ ਲੱਗ ਰਹੇ ਸਨ, ਉਹ ਸਾਰੇ ਮਾਮਲੇ ਉੱਤੇ ਹੁਣ ਬਲਤੇਜ ਪੰਨੂ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਉਹਨਾਂ ਸਾਰੇ ਲੋਕਾਂ ਨੂੰ ਠੋਕ ਕੇ ਜਵਾਬ ਦਿੱਤੇ ਹਨ। ਆ ਸੁਣ ਲਓ ਤੁਸੀਂ ਕੀ ਕਹਿ ਰਹੇ ਹਨ। Punjabi Breaking News Kisan channel ਤੇ ਵੇਖੋ ਪੂਰੀ ਵੀਡੀਓ ਇਹ।
ਜਿਹੜਾ ਗੁਰਦੀਪ ਸਿੰਘ ਦੀਪੀ ਬਾਵਾ ਹੈ, ਜਿਹਦੀ ਉਮਰ ਇਕਤਾਲੀ ਤੋਂ ਬਤਾਲੀ ਸਾਲ ਹੈ ਔਰ ਉਹ ਪਿੰਡ ਸ਼ਹਿਣਾ ਦਾ ਰਹਿਣ ਵਾਲਾ ਔਰ ਉਹਦਾ ਜਿਹੜਾ sukhwinder singh kalkatta ਜਿਨ੍ਹਾਂ ਦਾ ਕਤਲ ਹੋਇਆ, ਉਹਨਾਂ ਦੀ ਬਹੁਤ ਨੇੜਤਾ ਉਹਨਾਂ ਦੇ ਨਾਲ ਜਿਹੜੀ ਉਹ ਰਹੀ ਹੈ ਔਰ ਇੱਕੋ ਪਿੰਡ ਦੇ ਦੋਨੋਂ ਵਾਸੀ ਸੀ, ਦੋਨੋਂ ਇਕੱਠੇ ਰਹਿੰਦੇ ਸੀ। ਜਿਵੇਂ ਨੀਲ ਜੀ ਨੇ ਤੁਹਾਨੂੰ ਉਹ ਫੋਟੋ ਵੀ ਦਿਖਾਈ ਹੈ। ਦਿਨ ਦੇ ਵਿੱਚੋਂ ਬਹੁਤੇ ਘੰਟੇ ਉਹ ਜਿਹੜੇ ਇਕੱਠੇ ਹੁੰਦੇ ਸੀਗੇ। ਸਰਪੰਚੀ ਦੀਆਂ ਚੋਣਾਂ ਦੇ ਦੌਰਾਨ ਵੀਹ ਸੌ ਅਠਾਰਾਂ ਦੇ ਵੇਲੇ ਗੁਰਦੀਪ ਸਿੰਘ ਦੀਪੀ ਬਾਵਾ ਨੇ ਆਪਣੀ ਪਤਨੀ ਨੂੰ ਜਿਹੜਾ ਸੀਗਾ sukhwinder singh kalkatta ਦੇ ਮਦਰ ਜਿਹੜੇ ਸੀ ਉਹਨਾਂ ਦੇ ਖਿਲਾਫ ਸਰਪੰਚੀ ਚੋਣਾਂ ਦੇ ਵਿੱਚ ਉਤਾਰਿਆ ਔਰ ਗੁਰਦੀਪ ਸਿੰਘ ਦੀਪੀ ਬਾਵਾ ਦੀ ਪਤਨੀ ਜਿਹੜੀ ਸੀ ਉਹ ਸਰਪੰਚੀ ਦੀਆਂ ਚੋਣਾਂ ਹਾਰ ਗਈ, ਜਿਹੜੀ ਕਿ ਇਹਨਾਂ ਦੀ ਰੰਜਿਸ਼ ਉੱਥੋਂ ਸਟਾਰਟ ਹੁੰਦੀ ਹੈ, ਆਪਸ ਦੇ ਵਿੱਚ ਦੁਸ਼ਮਣੀ ਸ਼ੁਰੂ ਹੁੰਦੀ ਹੈ। ਔਰ ਇਸ ਪਿੰਡ ਦੇ ਵਿੱਚ ਸ਼ਹਿਣਾ ਦਾ ਮੌਜੂਦਾ ਜਿਹੜਾ ਪੰਚਾਇਤ ਘਰ ਹੈ ਬਣਿਆ ਹੋਇਆ, ਉਹ ਦੀਪੀ ਬਾਵਾ ਦੇ ਰਿਸ਼ਤੇਦਾਰਾਂ ਨੇ ਜਿਹੜਾ ਉਹ ਦੱਬਿਆ ਹੋਇਆ ਸੀਗਾ। ਉਹਨੂੰ ਛੁਡਵਾ ਕੇ ਜਿਹੜੇ sukhwinder singh kalkatta ਨੇ ਉਹਨਾਂ ਨੇ ਛੁਡਵਾ ਕੇ ਉਸ ਜਗ੍ਹਾ ਦੇ ਉੱਤੇ ਪੰਚਾਇਤ ਘਰ ਬਣਾਇਆ, ਜਿਹਦੇ ਕਰਕੇ ਇਹਨਾਂ ਦੀ ਰੰਜਿਸ਼ ਜਿਹੜੀ ਸੀ ਉਹ ਵੱਧ ਗਈ। ਸਰਪੰਚੀ ਦੇ ਵੇਲੇ sukhwinder singh kalkatta ਨੇ ਪਿੰਡ ਦੇ ਜਿਹੜੇ ਸਰਕਾਰੀ ਦਰਖਤ ਸੀਗੇ ਉਹ ਵਢਵਾ ਦਿੱਤੇ। ਗੁਰਦੀਪ ਸਿੰਘ ਦੀਪੀ ਬਾਵਾ ਜਿਹੜਾ ਜਿਹਨੇ ਕਤਲ ਕੀਤਾ ਉਹ ਪੰਜਾਬ ਉਹਨੇ ਇਹਦੇ ਜਿਹੜੀ ਸੀਗੀ ਵਿਰੋਧਤਾ ਕੀਤੀ ਔਰ ਜਿਹੜੇ ਕਾਂਗਰਸ ਦੀ ਹਾਈ ਕਮਾਂਡ ਤੱਕ ਇਹਦੀ ਸ਼ਿਕਾਇਤ ਜਿਹੜੀ ਸੀ ਕੀਤੀ, ਜਿੱਥੋਂ ਇਹਨਾਂ ਦੀ ਆਪਸੀ ਰੰਜਿਸ਼ ਜਿਹੜੀ ਸੀ ਉਹ ਵਧੀ ਗਈ। ਔਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਦੋਂ ਇੱਕ ਵਾਰੀ ਪਹਿਲਾਂ ਵੀ ਉਹਨਾਂ ਦੇ ਉੱਤੇ ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਦੀਪੀ ਬਾਵਾ ਦੇ ਬੰਦਿਆਂ ਦੇ ਵੱਲੋਂ, ਤਾਂ ਉਸ ਮਾਮਲੇ ਦੇ ਵਿੱਚ ਜਦੋਂ ਜਿਹੜੀ ਪੁਲਿਸ ਨੇ ਇਨਵੈਸਟੀਗੇਸ਼ਨ ਕੀਤੀ ਸੀ, ਉਹ ਵੀ ਦੀਪੀ ਬਾਵਾ ਦੇ ਬੰਦੇ ਹੀ ਨਿਕਲੇ ਸੀਗੇ। ਪੰਚੀ ਸਰਪੰਚੀ ਦੀਆਂ ਚੋਣਾਂ ਦੇ ਵਿੱਚ ਹਾਰਨ ਵਾਲੇ ਕਿੰਨੇ ਖਤਰਨਾਕ ਹੋ ਸਕਦੇ ਆ, ਇਹ ਸਾਡੀ ਪਾਰਟੀ ਵਾਲੇ ਵੀ ਕੱਕੜਵਾਲ ਦੇ ਵਿੱਚ ਪਿਛਲੇ ਦਿਨਾਂ ਦੇ ਵਿੱਚ ਭੁਗਤ ਕੇ ਹਟੇ ਆ, ਜਿੱਥੇ ਔਰਤ ਪੰਚ ਸਨ, ਆਮ ਆਦਮੀ ਪਾਰਟੀ ਦੇ ਪੰਚ ਜਿੱਤ ਗਏ, ਕਾਂਗਰਸ ਦਾ ਜਿਹੜਾ ਵਿਅਕਤੀ ਸੀ ਉਹਦੀ ਜਿਹੜੀ ਵਾਈਫ ਸੀ ਉਹ ਚੋਣ ਹਾਰ ਗਈ ਤੇ ਉਹਨੇ ਇਸੇ ਰੰਜਿਸ਼ ਦੇ ਵਿੱਚ ਕੱਕੜਵਾਲ ਦੇ ਜਿਹੜੇ ਪੰਚ ਸਨ ਉਹਨਾਂ ਦੇ ਪਤੀ ਦਾ ਕਤਲ ਜਿਹੜਾ ਕਰ ਦਿੱਤਾ। ਥੋੜੇ ਹਫ਼ਤੇ ਪਹਿਲਾਂ ਦੀ ਜਿਹੜੀ ਇਹ ਗੱਲ ਆ, ਧੂਰੀ ਦੇ ਵਿੱਚ ਇਹ ਪੈਂਦਾ ਕੱਕੜਵਾਲ। ਉਸ ਜਗ੍ਹਾ ਦੇ ਉੱਤੇ ਚੰਨੀ ਜੀ ਜਾਂ ਕਾਂਗਰਸ ਦਾ ਕੋਈ ਆਗੂ ਨਹੀਂ ਪਹੁੰਚਿਆ ਇਹੋ ਜਿਹੀ ਕੋਈ ਪ੍ਰੈਸ ਕਾਨਫਰੰਸ ਕਰਨ ਦੇ ਵਾਸਤੇ। ਮੈਂ ਨਿੱਜੀ ਤੌਰ ਦੇ ਉੱਤੇ ਉੱਥੇ ਸ਼ਾਮਲ ਰਿਹਾ ਜਦੋਂ ਤੱਕ ਉਹਨਾਂ ਦਾ ਪੋਸਟਮਾਰਟਮ ਨਹੀਂ ਹੋ ਗਿਆ, ਉਹਨਾਂ ਦਾ ਅੰਤਮ ਸੰਸਕਾਰ ਨਹੀਂ ਹੋ ਗਿਆ। ਅਸੀਂ ਉਸ ਦਿਨ ਕਿਸੇ ਜਗ੍ਹਾ ਦੇ ਉੱਤੇ ਕੋਈ ਪ੍ਰੈਸ ਕਾਨਫਰੰਸ ਕਰਕੇ ਇਸ ਤਰ੍ਹਾਂ ਦੀ ਗੱਲ ਨਹੀਂ ਬਣਾਈ। ਕਿਉਂ? ਕਿਉਂਕਿ ਕਤਲ ਜਿਹੜਾ ਉਹ ਕਤਲ ਹੈ। ਅਸੀਂ ਉਹਦੇ ਉੱਤੇ ਕਿਸੇ ਕਿਸਮ ਦੀ ਰਾਜਨੀਤੀ ਨਹੀਂ ਸੀ ਕਰਨੀ ਚਾਹੁੰਦੇ, ਜਿਹੋ ਜਿਹੀ ਰਾਜਨੀਤੀ ਚੰਨੀ ਹੋਰਾਂ ਨੇ ਜਾਂ ਪੰਜਾਬ ਕਾਂਗਰਸ ਨੇ ਕਰਨ ਦੀ ਕੋਸ਼ਿਸ਼ ਕੀਤੀ ਹੈ। ਅਸੀਂ ਜਵਾਬ ਮੰਗਦੇ ਹਾਂ ਚੰਨੀ ਜੀ ਤੋਂ ਔਰ ਕਾਂਗਰਸ ਦੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਜੀ ਤੋਂ ਕਿ ਉਹ ਲੋਕਾਂ ਨੂੰ ਸਪਸ਼ਟ ਕਰਨ ਕਿ ਇਹਦੇ ਦੀਪੀ ਦੇ ਨਾਲ ਉਹਨਾਂ ਦੀ ਜਿਹੜੀ ਨੇੜਤਾ ਕਿੰਨੀ ਸੀਗੀ ਔਰ ਇਸ ਕਤਲ ਦੀ ਅਸਲ ਜਿਹੜੀ ਆ ਉਹ ਵਜ੍ਹਾ ਕੀ ਆ।
ਇਸ ਤੋਂ ਬਾਅਦ ਭਗਵੰਤ ਮਾਨ ਦੀ ਇੱਕ ਪੋਸਟ ਵਾਇਰਲ ਹੋ ਰਹੀ ਹੈ, ਜਿਸ ਵਿੱਚ ਉਹਨਾਂ ਨੇ ਇੱਕ ਸਪੀਚ ਵਿੱਚ ਕਿਹਾ ਹੈ, ਮੇਰੀ ਤਾਂ ਰੱਬ ਨੇ ਧੌਣ ਵਿੱਚੋਂ ਕਿੱਲੇ ਕੱਢਣ ਦੀ ਡਿਊਟੀ ਲਾਈ ਹੈ। ਭਗਵੰਤ ਮਾਨ ਨੇ ਕਿਹਾ ਹੈ, ਮੈਂ ਤਾਂ ਲੋਕਾਂ ਦੀਆਂ ਧੌਣਾਂ ਵਿੱਚੋਂ ਕਿੱਲੇ ਕੱਢਣ ਲਈ ਆਇਆ ਹਾਂ, ਮੇਰੀ ਰੱਬ ਨੇ ਇਹ ਵਾਲੀ ਡਿਊਟੀ ਲਗਾਈ ਹੈ। ਪੰਜਾਬੀ ਉਹ sarpanch ਸਾਹਿਬ ਦਾ ਤਾਂ ਕਤਲ ਹੋਇਆ ਹੀ ਹੈ, ਹੁਣ ਇੱਕ ਹੋਰ ਵੱਡੀ ਖਬਰ ਸਾਹਮਣੇ ਆਈ ਹੈ। ਅੱਜ ਕੱਲ੍ਹ ਯਾਰ ਮਾਰ ਬਹੁਤ ਚੱਲ ਰਹੀ ਹੈ। ਆ ਵੇਖੋ, ਸੁੱਤੇ ਪਏ ਨੌਜਵਾਨ ਦਾ ਦੋਸਤ ਨੇ ਗੋਲੀ ਮਾਰ ਕੇ ਕਤਲ ਕਰ ਦਿੱਤਾ ਹੈ। ਖਰੜ ਤੋਂ ਇਹ ਖਬਰ ਦੱਸੀ ਜਾ ਰਹੀ ਹੈ। ਕਹਿ ਰਹੇ ਹਨ ਕਿ ਪਹਿਲਾਂ ਦੋਸਤਾਂ ਨੇ ਇਕੱਠੇ ਕੀਤੀ ਸੀ ਪਾਰਟੀ। ਮ੍ਰਿਤਕ ਦੀ ਪਛਾਣ ਸ਼ਿਵਾਂਗ ਵਜੋਂ ਹੋਈ ਹੈ, ਜੋ ਕਿ ਉੱਨੀ ਸਾਲਾਂ ਦਾ ਹੈ, ਵਾਸੀ ਹੈ ਪਿੰਡ ਤਿਆੜਾ ਦਾ, ਹਿਮਾਚਲ ਦਾ ਰਹਿਣ ਵਾਲਾ ਹੈ। ਜੀ ਹਾਂ, ਖਰੜ ਤੋਂ ਹੁਣ ਇਹ ਖਬਰ ਸਾਹਮਣੇ ਆਈ ਹੈ, ਦੋਸਤ ਨੇ ਹੀ ਇਹ ਕੰਮ ਕਰ ਦਿੱਤਾ ਹੈ। sarpanch ਸਾਹਿਬ ਦੇ ਨਾਲ ਵੀ ਦੋਸਤ ਨੇ ਹੀ ਇਹ ਕੰਮ ਕੀਤਾ ਹੈ ਤੇ ਹੁਣ ਇਹ ਬੜੀ ਖਬਰ ਚੱਲ ਰਹੀ ਹੈ। sarpanch ਕਲਕੱਤਾ ਉੱਤੇ ਲੋਕਾਂ ਦਾ ਕਹਿਣਾ ਹੈ ਕਿ ਜੇ ਕਦੀ ਕਿਸੇ ਨੇ ਬੁੱਕਲ ਦਾ ਸੱਪ ਨਹੀਂ ਵੇਖਿਆ ਤਾਂ ਆਹ ਬੈਠਾ ਦੇਖ ਲਓ, ਇਸ ਬੰਦੇ ਨੇ ਸਹਿਣੇ ਵਾਲੇ sukhwinder singh kalkatta ਦਾ ਕਤਲ ਕੀਤਾ ਹੈ। ਜੇ ਇਹਦਾ ਨਾਮ ਜਿੰਦਰ ਹੈ, ਜਿੰਦਰ ਗਿੱਲ ਹੈ, ਸੁਖਵਿੰਦਰ ਦਾ ਦੋਸਤ ਦੱਸਿਆ ਜਾ ਰਿਹਾ ਸੀ। ਲਾਹਨਤਾਂ ਪਾ ਰਹੇ ਹਨ, ਕਹਿ ਰਹੇ ਹਨ ਕਿ ਕਿੱਡਾ ਕਲਯੁਗ ਹੈ, ਬੰਦੇ ਦਾ ਭਰੋਸਾ ਹੀ ਨਹੀਂ ਰਿਹਾ, ਕਿਸ ਉੱਤੇ ਭਰੋਸਾ ਕਰੀਏ। ਸਰਪੰਚਾ ਸੱਪ ਵੀ ਕਦੇ ਕਿਸੇ ਦੇ ਮਿੱਤ ਹੋਏ ਆ ਕਮਲਿਆ। ਇਹ ਹੈ ਉਹ ਬੁੱਕਲ ਦਾ ਸੱਪ ਜਿਸ ਨੇ ਕਈ ਸਾਲ ਕਹਿੰਦੇ ਕਲਕੱਤੇ ਵਾਲੇ sarpanch ਦੇ ਘਰ ਦਾ ਲੂਣ ਪਾਣੀ ਖਾਧਾ ਤੇ ਜਦੋਂ ਇਹ ਚਿੱਟਾ ਲਾਉਣ ਲੱਗ ਪਿਆ ਸੀ ਤਾਂ sarpanch ਨੇ ਆਪਣੀ ਜੇਬ ਵਿੱਚੋਂ ਕਈ ਲੱਖ ਖਰਚ ਕੇ ਇਹਨੂੰ ਮੌਤ ਦੇ ਮੂੰਹ ਵਿੱਚੋਂ ਬਾਹਰ ਕੱਢਿਆ ਸੀ। ਪਰ ਇਸ ਗੱਦਾਰ ਬੰਦੇ ਨੇ ਕੱਲ੍ਹ ਬੱਸ ਅੱਡੇ ਉੱਤੇ ਆਖਰੇ ਫੋਰ 'ਚ ਯਾਰੀ ਤੇ sarpanch ਦੋਨੋਂ ਖਤਮ ਕਰ ਦਿੱਤੇ। ਜਿੰਦਰ ਸਿਆਂ ਬੇਗਾਨੀ ਸ਼ਹਿ ਤੇ ਤੂੰ ਆਪ ਦੀ ਮਾਂ ਦੇ ਦੁੱਧ ਨੂੰ ਲਾਜ ਲਾ ਗਿਆ ਓਏ। ਇਸ ਤਰ੍ਹਾਂ ਲੋਕ ਕਮੈਂਟਾਂ ਦੇ ਵਿੱਚ ਇਸ ਯਾਰ ਮਾਰ ਉੱਤੇ ਮਾੜੇ ਜਵਾਬ ਦੇ ਰਹੇ ਹਨ, ਜੋ ਕਿ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਇਸ ਜਿੰਦਰ ਨੇ ਯਾਰ ਮਾਰ ਕੀਤੀ ਹੈ sarpanch ਕਲਕੱਤੇ ਨਾਲ ਇਸ ਤਰ੍ਹਾਂ ਦਾ ਕੰਮ ਕਰਕੇ। ਜਿੱਥੇ ਯਾਰ ਮਾਰਾਂ ਹੋ ਰਹੀਆਂ ਹਨ, ਉੱਥੇ ਹੁਣ ਰਕੇਸ਼ ਟਿਕੈਤ ਨੇ ਗੈਂਗਸਟਰਾਂ ਨੂੰ ਅਪੀਲ ਕਰ ਦਿੱਤੀ ਹੈ। ਕਹਿ ਰਿਹਾ ਹੈ ਕਿ ਹੜ੍ਹ ਪੀੜਤਾਂ ਦੀ ਮਦਦ ਕਰਨ ਵਾਲੇ ਗਾਇਕਾਂ ਤੋਂ ਦੋ ਸਾਲਾਂ ਤੱਕ ਨਾ ਮੰਗੋ ਫਰੌਤੀਆਂ। ਜਿੱਦਾਂ ਕਿ ਮਨਕੀਰਤ ਔਲਖ ਹੁਣ ਇੰਨੀ ਜ਼ਿਆਦਾ ਮਦਦ ਕਰ ਰਿਹਾ ਹੈ ਤੇ ਹੋਰ ਬਾਕੀ ਸਿੰਗਰ ਜੋ ਵੀ ਹਨ, ਉਹ ਸਾਰੇ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹਨ। ਤਾਂ ਅਜਿਹੇ ਵਿੱਚ ਰਕੇਸ਼ ਟਿਕੈਤ ਨੇ ਗੈਂਗਸਟਰਾਂ ਨੂੰ ਅਪੀਲ ਕੀਤੀ ਹੈ ਕਿ ਘੱਟੋ ਘੱਟ ਦੋ ਸਾਲ ਤੱਕ ਰੁਕ ਜਾਓ, ਇਹਨਾਂ ਨੂੰ ਨਾ ਤੰਗ ਕਰੋ, ਇਹਨਾਂ ਤੋਂ ਫਿਰੌਤੀਆਂ ਨਾ ਮੰਗੋ। ਇਹ ਪੰਜਾਬ ਦੇ ਲੋਕਾਂ ਦੇ ਆਖੇ ਲੱਗ ਕੇ ਉਹਨਾਂ ਦੇ ਭਲਾਈ ਦੇ ਕੰਮ ਕਰ ਰਹੇ ਹਨ, ਕਿਰਪਾ ਕਰਕੇ ਇਹਨਾਂ ਨੂੰ ਤੰਗ ਨਾ ਕੀਤਾ ਜਾਵੇ। ਰਕੇਸ਼ ਟਿਕੈਤ ਨੇ ਲਾਰੈਂਸ ਬਿਸ਼ਨੋਈ, ਗੋਲਡੀ ਬਰਾੜ ਤੇ ਹੋਰ ਜਿੰਨੇ ਵੀ ਵੱਡੇ ਵੱਡੇ ਗੈਂਗਸਟਰ ਹਨ, ਸਿੰਗਰਾਂ ਨੂੰ ਤੰਗ ਕਰਦੇ ਰਹਿੰਦੇ ਹਨ ਤੇ ਫਿਰੌਤੀਆਂ ਮੰਗਦੇ ਰਹਿੰਦੇ ਹਨ, ਉਹਨਾਂ ਨੂੰ ਇਸ ਤਰ੍ਹਾਂ ਅਪੀਲ ਕੀਤੀ ਹੈ ਕਿ ਨਾ ਕਰੋ, ਦੋ ਸਾਲ ਤੱਕ ਬਸ ਰੁਕ ਜਾਓ, ਫਿਰ ਬਾਅਦ ਵਿੱਚ ਵੇਖੀਏ ਉਹ ਕੀ ਹੁੰਦਾ ਹੈ। ਹੁਣ ਇਹਨਾਂ ਨੂੰ ਨਾ ਤੰਗ ਕਰੋ, ਫਿਰੌਤੀਆਂ ਨਾ ਮੰਗੋ, ਇਹ ਸਾਡੇ ਦੇਸ਼ ਲਈ ਹੀ ਕੰਮ ਕਰ ਰਹੇ ਹਨ। ਤੇ ਹੁਣ ਆ ਰਾਮਪੁਰਾ ਟਾਹਲੀ ਵਾਲੇ ਚੌਂਕ ਵਿੱਚ ਭਗਵੰਤ ਮਾਨ ਦਾ ਵਰ੍ਹਦੇ ਮੀਂਹ ਵਿੱਚ ਪੁਤਲਾ ਫੂਕਿਆ ਗਿਆ ਹੈ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਵੱਲੋਂ। ਜੀ ਹੈ, ਵਰ੍ਹਦੇ ਮੀਂਹ ਦੇ ਵਿੱਚ ਵੀ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਭਗਵੰਤ ਮਾਨ ਸਰਕਾਰ ਦੇ ਖਿਲਾਫ ਹੋ ਰਹੇ ਹਨ। ਤੁਸੀਂ ਵੇਖ ਸਕਦੇ ਹੋ ਪੁਤਲਾ ਫੂਕਿਆ ਜਾ ਰਿਹਾ ਹੈ। ਇਸ ਤਰ੍ਹਾਂ ਦੀਆਂ ਹੋਰ ਤਾਜ਼ੀਆਂ ਵੱਡੀਆਂ ਖਬਰਾਂ ਦੀ ਅਪਡੇਟ ਲਈ Punjabi Breaking News ਕਿਸਾਨ ਨਾਲ ਜੁੜੇ ਰਹੋ। ਮੈਂ ਤੁਹਾਡਾ ਦੋਸਤ ਈਸ਼ਰ ਸਿੰਘ, ਧੰਨਵਾਦ।